hankar ਐਸੀ ਚੀਜ਼ ਆ ਜਿਹੜੀ ਸਾਨੂੰ ਗੁਰੂ ਤੋਂ ਬਹੁਤ ਦੂਰ ਲੈ ਜਾਂਦੀ ਆ। ਗੁਰੂ ਸਾਹਿਬ ਜੀ ਦੇ ਇਤਿਹਾਸ ਵਿੱਚ ਇੱਕ ਸਾਖੀ ਆਉਂਦੀ ਆ ਲੰਮੀ ਉਮਰ ਵਾਲੇ ਜੋਗੀ ਦੀ, ਜਿਹਦੀ ਉਮਰ ਬਹੁਤ ਜ਼ਿਆਦਾ ਲੰਮੀ ਸੀ। ਉਹਦੇ ਅੰਦਰ ਵੀ ਹਉਮੈ ਆ ਗਈ ਸੀਗੀ, ਪਰ ਸਤਿਗੁਰੂ ਮਹਾਰਾਜ ਨੇ ਉਹਦੀ ਹਉਮੈ ਨੂੰ ਕਿਵੇਂ ਦੂਰ ਕੀਤਾ, ਉਹਦੀ ਦੁਬਿਧਾ ਨੂੰ ਮਹਾਰਾਜ ਨੇ ਕਿਵੇਂ ਤਾਰਿਆ। ਜਿਵੇਂ ਅੱਜ ਵੀ ਕਲਯੁਗ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਨਿੱਕੀ ਨਿੱਕੀ ਗੱਲ ਦਾ hankar ਹੋ ਜਾਂਦਾ ਕਿ ਅਸੀਂ ਇਸ ਤਰ੍ਹਾਂ ਕਰ ਦਿੱਤਾ, ਆਹ ਕਰ ਸਕਦੇ ਹਾਂ, ਇਵੇਂ ਹਉਮੈ ਦੇ ਵਿੱਚ ਸਾਰੇ ਲਿਬੜੇ ਹੋਏ ਆ। ਪਰ ਇਹ ਸਾਖੀ ਇਹੋ ਜਿਹੀ ਆ, ਜੇਕਰ ਤੁਸੀਂ ਇਹਨੂੰ ਸੁਣ ਲਵੋਗੇ ਸਾਰਾ hankar ਹੀ ਤੁਹਾਡਾ ਮਿਟ ਜਾਵੇਗਾ। ਤਾਂ ਆਓ ਜੀ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅਤੇ ਲੰਮੀ ਉਮਰ ਵਾਲੇ ਜੋਗੀ ਦੀ ਆਓ ਆਪਾਂ ਸਾਖੀ ਸਰਵਣ ਕਰਦੇ ਹਾਂ। ਜਦੋਂ ਸਾਹਿਬ ਕਮਾਲ ਸ੍ਰੀ guru gobind Singh ji ਮਹਾਰਾਜ ਮੁਕਤਸਰ ਸਾਹਿਬ ਦੀ ਜੰਗ ਨੂੰ ਫਤਿਹ ਕਰਕੇ ਸਿੰਘਾਂ ਦਾ ਸੰਸਕਾਰ ਕਰਕੇ ਇਸ ਜਗ੍ਹਾ ਨੂੰ ਮੁਕਤੀ ਦਾ ਸਰ ਮੁਕਤਸਰ ਕਹਿ ਕੇ ਮਹਾਰਾਜ ਨੇ ਵੀ ਇੱਥੇ ਜੋ ਵੀ ਇਸ਼ਨਾਨ ਕਰੇਗਾ, ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰੇਗਾ ਇੱਕ ਮਨ ਇੱਕ ਚਿੱਤ ਹੋ ਕੇ, ਉਹ ਮੁਕਤ ਹੋ ਜਾਵੇਗਾ। ਗੁਰੂ ਜੀ ਨੇ ਫਿਰ ਇਸ ਧਰਤੀ ਨੂੰ ਇਹ ਵਰ ਦਿੱਤਾ। ਸ਼ਾਮਾਂ ਨੂੰ ਸਤਿਗੁਰੂ ਮਹਾਰਾਜ ਨਾਂਗੇ ਦੀ ਸਰਾਏ ਪਿੰਡ ਪਹੁੰਚੇ ਆ, ਜੋ ਜ਼ਿਲ੍ਹਾ ਫਿਰੋਜ਼ਪੁਰ ਤਹਿਸੀਲ ਮੁਕਤਸਰ ਦੇ ਵਿੱਚ ਮੁਕਤਸਰ ਤੋਂ 7 ਕੋਹ ਉੱਤਰ ਦੇ ਵੱਲ ਆ ਇਹ, ਜਿਹਦਾ ਪਹਿਲਾ ਨਾਮ ਤਾਂ ਮੱਤੇ ਦੀ ਸਰਾਂ ਸੀ, ਫਿਰ ਇਹ ਉੱਜੜ ਗਿਆ ਸੀਗਾ ਤੇ ਇੱਥੇ ਆ ਕੇ ਇੱਕ ਨਾਂਗਾ ਸਾਧੂ ਰਿਹਾ, ਉਹਨੇ ਇਹਨੂੰ ਆਬਾਦ ਕੀਤਾ, ਉਹਦੇ ਤੋਂ ਇਹਦਾ ਨਾਮ ਨਾਂਗੇ ਦੀ ਸਰਾਂ ਪੈ ਗਿਆ ਸੀ। ਤਾਂ ਸਤਿਗੁਰੂ ਕਲਗੀਧਰ ਮਹਾਰਾਜ ਇੱਥੇ ਪਹੁੰਚੇ ਆ, ਢਾਬ ਦੇ ਕੰਢੇ ਤੇ ਉਤਰੇ ਆ। ਇਹ ਢਾਬ ਦੇ ਦੂਜੇ ਕੰਢੇ ਤੇ ਇੱਕ ਲੰਮੀ ਉਮਰ ਵਾਲਾ ਜੋਗੀ ਰਹਿੰਦਾ ਸੀਗਾ, ਜਿਹਦੀ ਉਮਰ ਭਾਈ ਸੰਤੋਖ ਸਿੰਘ ਜੀ ਨੇ 5120 ਵਰ੍ਹੇ ਦੀ ਲਿਖੀ ਆ। ਹੋ ਸਕਦਾ ਤੁਹਾਨੂੰ ਇਹਨਾਂ ਗੱਲਾਂ ਤੇ ਯਕੀਨ ਨਾ ਹੋਵੇ। ਕੁਝ ਜੋਗੀ ਇਹੋ ਜਿਹੇ ਹੁੰਦੇ ਆ ਜਿਹੜੇ ਇਹਨਾਂ ਸਾਧਨਾ ਕਰਕੇ ਆਪਣੇ ਸਵਾਸ ਰੋਕ ਲੈਂਦੇ ਆ, ਉਹ ਫਿਰ ਉਹਨਾਂ ਦੀ ਉਮਰ ਵੱਧ ਜਾਂਦੀ ਆ। ਸੰਤੋਖਸਰ ਸਰੋਵਰ ਦੇ ਵਿੱਚੋਂ ਵੀ ਇੱਕ ਜੋਗੀ ਨਿਕਲਿਆ ਸੀ ਸ੍ਰੀ ਅੰਮ੍ਰਿਤਸਰ ਦੀ ਧਰਤੀ ਤੇ, ਉਹਦੀ ਉਮਰ ਬੜੀ ਲੰਮੀ ਸੀਗੀ। ਇਤਿਹਾਸ ਵਿੱਚ ਉਹਦੀ ਵੀ katha ਆਉਂਦੀ ਆ। ਪਰ ਅੱਜ ਆਪਾਂ ਇਹ katha ਸਰਵਣ ਕਰਨੀ ਆ ਕਿ ਕਿਸ ਤਰ੍ਹਾਂ ਕਈ ਵਾਰ ਕਿਸੇ ਨੂੰ hankar ਹੋ ਜੇ, ਗੁਰੂ ਮਹਾਰਾਜ ਕਿਸ ਤਰ੍ਹਾਂ ਉਹਦਾ ਉਧਾਰ ਕਰਦੇ ਆ। ਤੇ ਘਾਹ ਤੇ ਲੱਕੜਾਂ ਇਕੱਠੀਆਂ ਕਰਨ ਵਾਸਤੇ ਗੁਰੂ ਕੇ ਸਿੰਘ ਇੱਧਰ ਉੱਧਰ ਵਿਚਰ ਰਹੇ ਆ, ਕਿਉਂਕਿ ਸਿੰਘ ਚਲੇ ਜਾਂਦੇ ਸੀਗੇ। ਜੋਗੀ ਆਪਣੇ ਸੇਵਕਾਂ ਨੂੰ ਪੁੱਛਣ ਲੱਗਾ, ਢਾਬ ਦੇ ਪਰਲੇ ਕੰਢੇ ਤੇ ਕੌਣ ਉਤਰਿਆ? ਉਹ ਆਪਦੇ ਮੁਰੀਦਾਂ ਨੂੰ ਪੁੱਛਦਾ, ਕਿਉਂਕਿ ਲੰਮੀ ਉਮਰ ਵਾਲਾ ਜੋਗੀ ਸੀਗਾ, ਚੇਲੇ ਉਹਦੇ ਬਹੁਤ ਬਣ ਚੁੱਕੇ ਸੀਗੇ। ਗੁਰੂ ਸਾਹਿਬ ਜੀ ਜਦੋਂ ਆਏ, ਨਾਲ ਬਹੁਤ ਸਾਰੇ ਸਿੰਘ ਤੇ ਘੋੜੇ ਵੀ ਆਏ ਆ। ਉਹਨਾਂ ਦੇ ਪੌੜਾਂ ਦੀ ਆਵਾਜ਼ ਸੁਣ ਕੇ ਪੁੱਛਦਾ ਵਾ ਵੀ ਇੱਥੇ ਕੌਣ ਉਤਰਿਆ ਵਾ, ਇਸ ਤਰ੍ਹਾਂ ਇਸ਼ਾਰਾ ਜਿਹਾ ਕਰਦਾ। ਉਹਦੇ ਮੁਰੀਦ ਉਹਨੂੰ ਦੱਸਦੇ ਆ ਵੀ ਇੱਥੇ ਮਰੇਲਾ ਗੁਰੂ ਉਤਰਿਆ। ਮਰੇਲੇ ਤੋਂ ਭਾਵ ਸੀਗਾ ਵੀ ਤੁਰਕਾਂ ਨੂੰ ਮਾਰਨ ਵਾਲਾ।
ਇਸ ਕਰਕੇ ਮੁਸਲਮਾਨਾਂ ਨੇ ਨਫ਼ਰਤ ਦੇ ਵਿੱਚੋਂ ਇਹ ਸਤਿਗੁਰੂ ਮਹਾਰਾਜ ਜੀ ਦਾ ਨਾਮ ਧਰਿਆ ਸੀਗਾ। ਜਿਹੜੇ ਤੁਰਕ ਸੀਗੇ ਨਾ ਕੁਝ, ਮਹਾਰਾਜ ਨੂੰ ਜਿਹੜੇ ਨਫ਼ਰਤ ਕਰਦੇ ਸੀਗੇ, ਜਿਹੜੇ ਇਹ ਜ਼ੁਲਮ ਵਾਲੇ ਲੋਕ ਸੀਗੇ, ਉਹਨਾਂ ਨੇ ਨਾਮ ਧਰਿਆ ਸੀ ਮਰੇਲਾ ਗੁਰੂ। ਇਹ ਇਤਿਹਾਸ ਵਿੱਚ ਤੁਸੀਂ ਪੜ੍ਹ ਲਿਓ, ਇਹ ਵੀ ਆਉਂਦਾ ਵਾ। ਕਿਉਂਕਿ ਗੁਰੂ ਸਾਹਿਬ ਜੀ ਦੀ ਸਾਰੇ ਜੰਗਾਂ ਯੁੱਧਾਂ ਵਿੱਚ ਜਿੱਤ ਹੋਈ ਆ, ਜਿਹਦੇ ਕਰਕੇ ਤੁਰਕਾਂ ਦਾ ਭਾਰੀ ਇਹ ਨਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ। ਫਿਰ ਉਹ ਗੁਰੂ ਸਾਹਿਬ ਜੀ ਨੂੰ ਇਹ ਨਾਮ ਦੇ ਨਾਲ ਬੁਲਾਉਂਦੇ ਹੁੰਦੇ ਸੀਗੇ। ਉਹ ਜੋਗੀ ਨੇ ਫਿਰ ਇਹ ਵਾਰ-ਵਾਰ ਪੁੱਛਿਆ ਵੀ ਕੌਣ ਆਇਆ, ਕੌਣ ਆਇਆ। ਫਿਰ ਉਹਦੇ ਮੁਰੀਦਾਂ ਨੇ ਦੱਸਿਆ ਵੀ ਸਾਹਿਬ ਸ੍ਰੀ guru gobind Singh ji ਮਹਾਰਾਜ ਜੀ ਇੱਥੇ ਆਏ ਹੋਏ ਆ। ਜਦੋਂ ਸਿੰਘ ਉੱਥੇ ਘਾਹ ਵਗੈਰਾ ਇੱਦਾਂ ਲੈਣ ਗਏ ਆ, ਲੱਕੜਾਂ ਲੈਣ ਗਏ ਆ ਨਾ, ਤੇ ਉਹ ਜੋਗੀ ਨੂੰ ਹਉਮੈ ਬਾਹਲੀ ਸੀਗੀ। ਵਿਚਰਤ ਭਏ ਸਿੰਘ ਜੈ ਕਹਾਂ, ਏਕ ਸਾਧ ਕੋ ਆਸ਼ਰਮ ਤਹਾਂ, ਬੁਝਨ ਲਗਿਓ ਸੇਵਕਨ ਸੋਈ, ਪਰਲੇ ਤੀਰ ਤਾਲ ਕੇ ਹੋਈ। ਉਹਨੂੰ ਹਉਮੈ ਸੀਗੀ ਵੀ ਮੇਰੀ ਉਮਰ ਬਹੁਤ ਜ਼ਿਆਦਾ ਵਾ। ਜਦੋਂ ਉਹਨੇ ਸਿੰਘਾਂ ਤੋਂ ਪੁੱਛ ਲਿਆ ਵੀ ਤੁਹਾਡੇ ਗੁਰੂ ਦੀ ਉਮਰ ਕਿੰਨੀ ਆ, ਸਿੱਖਾਂ ਨੇ ਕਿਹਾ ਵੀ 37-38 ਸਾਲ ਹੋਵੇਗੀ। ਕਿਉਂਕਿ ਸਾਹਿਬ ਸ੍ਰੀ guru gobind Singh ji ਮਹਾਰਾਜ ਤਾਂ ਭਾਵੇਂ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਸਤਿਗੁਰੂ ਜੀ ਸਦਾ ਹੀ ਸਾਡੇ ਅੰਗ ਸੰਗ ਆ, ਪਰ ਉਹਨਾਂ ਦੀ ਸਰੀਰ ਦੀ ਜਿਹੜੀ ਉਮਰ ਆ ਕੁੱਲ, ਉਹ ਜੋ ਆਪਾਂ ਵੇਖਦੇ ਹਾਂ ਸਰੀਰ ਦੀ ਜਿਹੜੀ ਉਮਰ ਹੁੰਦੀ ਆ ਉਹ 42 ਸਾਲ ਸੀਗੀ। ਤਾਂ ਮਹਾਰਾਜ ਦੀ ਜਦੋਂ ਉਮਰ ਮੁਕਤਸਰ ਦੀ ਜੰਗ ਕੀਤੀ ਮਹਾਰਾਜ ਨੇ 38 ਕੁ ਸਾਲ ਬਣਦੀ ਆ। ਜਦੋਂ ਜੋਗੀ ਨੂੰ ਪਤਾ ਲੱਗਿਆ ਵੀ ਇਹਨਾਂ ਦੇ ਗੁਰੂ ਦੀ ਉਮਰ ਬੜੀ ਥੋੜ੍ਹੀ ਆ, ਜੋਗੀ ਉੱਚੀ ਉੱਚੀ ਹੱਸਣ ਲੱਗਾ, ਬਚਨ ਕਹਿਣ ਲੱਗਾ, ਇਹ ਗੁਰੂ ਜਿਹੜਾ ਹੈ ਇਹਦੀ ਤਾਂ ਉਮਰ ਹੀ ਬੜੀ ਛੋਟੀ ਆ, ਆਪਣੇ ਆਪ ਨੂੰ ਗੁਰੂ ਕਹਾ ਰਿਹਾ। ਉਹਦੀ ਜਿਹੜੀ ਸੋਚਣੀ ਆ ਉਹ ਇਹ ਆ ਵੀ ਵੱਡੀ ਉਮਰ ਵਾਲਾ ਹੀ ਕੋਈ ਗੁਰੂ ਹੋ ਸਕਦਾ, ਕਿਉਂਕਿ ਉਹ ਜੋਗੀ ਨੇ ਹੱਸ ਕੇ ਕਿਹਾ ਸੀ ਵੀ ਇਹ ਤਾਂ ਅਜੇ ਬਾਲਕ ਹੀ ਆ, ਨਿਆਣਾ ਹੀ ਆ। ਦੇਖੋ ਗੁਰਮੁਖ ਪਿਆਰਿਓ, ਭਾਵੇਂ ਗੁਰੂ ਮਹਾਰਾਜ ਦੀ ਉਮਰ 37-38 ਸਾਲ ਦੀ ਹੈ, ਪਰ ਦੇਖਿਆ ਜਾਵੇ ਉਹ ਜੋਗੀ ਦੀ ਜਿਹੜੀ ਉਮਰ ਆ 5120 ਸਾਲ ਦੀ ਉਮਰ ਆ ਉਹਦੀ। ਉਹਨੂੰ ਤਾਂ ਗੁਰੂ ਮਹਾਰਾਜ ਬਾਲਕ ਹੀ ਲੱਗੇ ਨਾ, ਬਾਕੀ ਉਹਨੂੰ ਗਿਆਨ ਨਹੀਂ ਸੀਗਾ ਇੰਨਾ, ਉਹ ਦੁਬਿਧਾ ਵਿੱਚ ਫਸਿਆ ਹੋਇਆ ਸੀ, ਉਹਦੇ ਅੰਦਰ ਹਉਮੈ ਦਾ ਰੋਗ ਸੀਗਾ। ਗੁਰੂ ਜੀ ਨੂੰ ਕਹਿਤਾ ਇਹ ਤਾਂ ਬਾਲਕ ਆ, ਇਹ ਤਾਂ ਨਿਆਣੇ ਆ। ਅੱਜ ਅਸੀਂ ਵੇਖਦੇ ਹਾਂ ਕਈ ਵਾਰ ਜਿਹੜੇ ਬੱਚੇ ਆ ਉਹ ਬਹੁਤ ਬਜ਼ੁਰਗਾਂ ਵਾਲੀ ਗੱਲ ਕਰ ਦਿੰਦੇ ਆ। ਇੱਥੇ ਗੱਲ ਉਮਰ ਦੀ ਨਹੀਂ, ਗੱਲ ਬੰਦਗੀ ਦੀ ਆ, ਗੱਲ ਭਾਉ ਦੀ ਆ, ਗੱਲ ਪ੍ਰੇਮ ਦੀ ਆ, ਗੱਲ ਤਜਰਬੇ ਦੀ ਆ। ਤਾਂ ਇਹ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬਾਲਕ ਕਿਹਾ, ਇਹ ਗੱਲ ਜਦੋਂ ਗੁਰੂ ਜੀ ਨੂੰ ਸਿੱਖਾਂ ਨੇ ਦੱਸੀ ਜਾ ਕੇ ਮਹਾਰਾਜ ਸਿੰਘਾਂ ਨੇ ਵੀ ਇੱਥੇ ਇੱਕ ਜੋਗੀ ਰਹਿੰਦਾ ਜੀ, ਉਹ ਢਾਬ ਦੇ ਪਰਲੇ ਕੰਢੇ ਤੇ ਰਹਿੰਦਾ ਵਾ, ਆਪ ਜੀ ਨੂੰ ਛੋਟੀ ਉਮਰ ਦਾ ਬਾਲਕ ਕਹਿ ਕੇ ਉੱਚੀ ਉੱਚੀ ਹੱਸਦਾ ਤੇ ਨਾਲ ਕਹਿ ਰਿਹਾ ਵੀ ਮੈਂ ਤਾਂ ਗੁਰੂ ਸਮਝ ਕੇ ਦਰਸ਼ਨ ਕਰਨ ਲਈ ਚੱਲਿਆ ਸੀ, ਹੁਣ ਨਹੀਂ ਜਾਂਦਾ, ਇੱਕ ਬੱਚੇ ਦੇ ਕੀ ਦਰਸ਼ਨ ਕਰਨੇ ਆ। ਇਹ ਹਉਮੈ ਦੇ ਵਿੱਚੋਂ ਨਿਕਲੇ ਸ਼ਬਦ ਆ, ਤੁਸੀਂ ਇਹਨੂੰ ਸਮਝੋ। ਕਈ ਵਾਰੀ ਆਪਾਂ ਛੋਟੀ ਜਿਹੀ ਚੀਜ਼ ਜਿਹੜੀ ਹੁੰਦੀ ਆ ਆਪਣੇ ਕੋਲ, ਉਹਨੂੰ ਵੱਡਾ ਜਿਹੜਾ ਮਨ ਆ ਉਹ ਵੱਡੀ ਕਰਕੇ ਦਿਖਾਉਣ ਲੱਗ ਜਾਂਦਾ, ਇਹ ਹਉਮੈ ਦੀ ਨਿਸ਼ਾਨੀ ਆ।
ਕਿਉਂਕਿ ਬੰਦੇ ਦੀ ਇਹ ਸੁੰਦਰਤਾ ਤੇ ਸਿਆਣਪ ਜਿਹੜੇ ਆ, ਇਹ ਵੱਡੇ ਭੁਲੇਖੇ ਹੁੰਦੇ ਆ, ਬਹੁਤ ਵੱਡੇ ਵਹਿਮ ਹੁੰਦਾ ਆਪਾਂ ਨੂੰ ਵੀ ਅਸੀਂ ਇਸ ਤਰ੍ਹਾਂ ਹਾਂ, ਇਸ ਤਰ੍ਹਾਂ, ਜਦ ਕਿ ਆਪਾਂ ਰੋਜ਼-ਰੋਜ਼ ਮਰਦੇ ਹਾਂ, ਰੋਜ਼-ਰੋਜ਼ ਘਟ ਰਹੇ ਹਾਂ। ਬੰਦੇ ਨੂੰ hankar ਹੁੰਦਾ ਵੀ ਮੈਂ ਵੱਧ ਰਿਹਾ। ਇਸ ਤਰ੍ਹਾਂ ਜੋਗੀ ਜਿਹੜਾ ਸੀਗਾ ਉਹਦੇ ਅੰਦਰ ਹਉਮੈ ਸੀਗੀ, ਉਹਨੂੰ ਗਿਆਨ ਨਹੀਂ ਸੀਗਾ, ਮਹਾਰਾਜ ਬਾਰੇ ਇਸ ਤਰ੍ਹਾਂ ਸ਼ਬਦ ਕਹੇ ਆ। ਜਦੋਂ ਇਹ ਵਾਰਤਾਲਾਪ ਹੋ ਰਹੀ ਸੀ ਤਾਂ ਜੋਗੀ ਦੇ ਕੁਝ ਚੇਲੇ ਜੋਗੀ ਤੋਂ ਆਗਿਆ ਲੈ ਕੇ ਆਏ ਵੀ ਚਲੋ ਵੀ ਤੁਸੀਂ ਤਾਂ ਜੋਗੀ ਜੀ ਨਹੀਂ ਜਾਣਾ, ਸਾਨੂੰ ਆਗਿਆ ਦਿਓ, ਅਸੀਂ ਵੇਖ ਕੇ ਆਉਣਾ ਵੀ ਇਹ ਸਿੱਖਾਂ ਦਾ, ਸਿੰਘਾਂ ਦਾ ਗੁਰੂ ਕਿਹੋ ਜਿਹਾ ਵਾ। ਜੋਗੀ ਦੇ ਚੇਲੇ ਬੈਠੇ ਸੁਣ ਰਹੇ ਆ। ਤਾਂ ਸਤਿਗੁਰਾਂ ਨੇ ਸਿੱਖਾਂ ਨੂੰ ਕਿਹਾ ਕਿ ਕੀ ਹੋ ਗਿਆ ਕਿ ਜੋਗੀ ਨੇ ਉਮਰ ਵਧਾ ਲਈ ਆ, ਪਰ ਜੋਗ ਦੀ ਜੁਗਤ ਇਹਦੇ ਹੱਥ ਨਹੀਂ ਆਈ। ਮਹਾਰਾਜ ਨੇ ਬਚਨ ਕਰ ਦਿੱਤੇ, ਕਿਉਂਕਿ ਆਪਾਂ ਜਪਜੀ ਸਾਹਿਬ ਦੇ ਵਿੱਚ ਹੀ ਪੜ੍ਹਦੇ ਹਾਂ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾ ਵਿੱਚ ਜਾਣੀਐ ਨਾਲ ਚੱਲੇ ਸਭ ਕੋਏ। ਗੁਰਬਾਣੀ ਵੀ ਸਾਨੂੰ ਸਮਝਾਉਂਦੀ ਆ ਕਿ ਭਾਵੇਂ ਇਨਸਾਨ ਦੀ ਉਮਰ 4 ਯੁੱਗਾਂ ਜਿੰਨੀ ਹੋ ਜਾਵੇ, ਇਹ ਤੋਂ ਵੀ 10 ਗੁਣੀ ਹੋ ਜਾਵੇ, ਭਾਵ ਕਿ ਬਹੁਤ ਲੰਮੀ ਉਮਰ ਹੋ ਜਾਵੇ, ਨੌਆਂ ਖੰਡਾਂ ਦੇ ਵਿੱਚ ਮਹਾਂਦੀਪਾਂ ਅੰਦਰ ਉਹਦੀ ਪ੍ਰਸਿੱਧੀ ਵੀ ਹੋ ਜਾਵੇ, ਸਾਰੇ ਲੋਕ ਉਹਦੇ ਪਿੱਛੇ ਪਿੱਛੇ ਫਿਰਨ, ਨਾਂ ਵੀ ਉਹਦਾ ਸ੍ਰੇਸ਼ਟ ਹੋਵੇ, ਬਹੁਤ ਸੋਭਾ ਹੋਵੇ, ਪਰ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਤਾਂ ਗੁਰਮੁਖ ਪਿਆਰਿਓ, ਜੇ ਉਹ ਅਕਾਲ ਪੁਰਖ ਦੀ ਮਿਹਰ ਦੀ ਨਜ਼ਰ ਵਿੱਚ ਨਹੀਂ ਆ ਸਕਦਾ ਨਾ, ਤਾਂ ਉਹ ਉਸ ਬੰਦੇ ਵਰਗਾ ਹੀ ਆ ਜਿਹਦੀ ਕੋਈ ਖਬਰ ਨਹੀਂ ਪੁੱਛਦਾ। ਉਹ ਤਾਂ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ, ਉਹ ਤਾਂ ਕੀੜਿਆਂ ਵਿੱਚ ਨੀਚ ਮਕੌੜਾ, ਜਿਹੜਾ ਆਪਾਂ ਕਹਿੰਦੇ ਆ ਵੀ ਕੀੜਿਆਂ ਵਿੱਚੋਂ ਕੀੜਾ ਮਕੌੜਾ, ਉਹ ਗਿਣਿਆ ਜਾਊਗਾ। ਤੇ ਇਸ ਕਰਕੇ ਨਾ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਵੀ ਜੇ ਨਾਮ ਹੀ ਨਹੀਂ ਜਪਦਾ ਕੋਈ, ਉਮਰ ਵਧਾ ਲਈ, ਪ੍ਰਸਿੱਧੀ ਖੱਟ ਲਈ, ਫਿਰ ਕੀ ਫਾਇਦਾ ਉਹਦਾ। ਇਹ ਤਾਂ ਬਾਬਾ ਨਾਨਕ ਜੀ ਵੀ ਕਹਿੰਦੇ ਆ। ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ, ਸਿੱਖੋ ਸਿੰਘੋ ਦੇਖੋ, ਇਹ ਜੋਗੀ ਆ ਨਾ ਜਿਹੜਾ, ਇਹ ਜੋਗ ਨਾ ਪਾਇਆ ਜੁਗਤ ਗਵਾਈ, ਕਿਤ ਕਾਰਨ ਸਿਰ ਛਾਈ ਪਾਈ। ਇਹਨੂੰ ਜੋਗ ਹੀ ਨਹੀਂ ਪਤਾ ਕੀ ਹੁੰਦਾ, ਇਹਨੇ ਸਾਹ ਰੋਕ ਰੋਕ ਉਮਰ ਤਾਂ ਵਧਾ ਲਈ ਆ। ਮਹਾਰਾਜ ਕਹਿੰਦੇ ਲੰਮੀ ਉਮਰ ਤਾਂ ਕਾਂ ਦੀ ਵੀ ਹੁੰਦੀ ਆ, ਸੱਪਾਂ ਦੀ ਵੀ ਹੁੰਦੀ ਆ। ਆਹ ਸਮੁੰਦਰ ਦੇ ਵਿੱਚ ਜਿਹੜੇ ਕੱਛੂ ਹੁੰਦੇ ਆ, ਮਹਾਰਾਜ ਕਹਿੰਦੇ ਕੱਛੂ ਕੰਮੇ, ਇਹਨਾਂ ਦੀ ਉਮਰ ਬੜੀ ਹੁੰਦੀ ਆ, ਮੱਛੀਆਂ ਦੀ ਉਮਰ ਬਹੁਤ ਹੁੰਦੀ ਆ। ਮਹਾਰਾਜ ਕਹਿੰਦੇ ਦੇਖੋ ਜੀ, ਉਮਰ ਵਧਾਉਣ ਨਾਲ ਕੀ ਹੋ ਜਾਏਗਾ। ਸਿੱਖ ਪੁੱਛਣ ਲੱਗੇ ਮਹਾਰਾਜ, ਉਹਨਾਂ ਨੂੰ ਪਤਾ ਨਹੀਂ ਸੀਗਾ ਸਿੱਖਾਂ ਨੂੰ, ਕਹਿੰਦੇ ਮਹਾਰਾਜ ਜੀ ਇਹ ਜੋਗੀ ਦੀ ਉਮਰ ਕਿੰਨੀ ਹੋਊਗੀ? ਫੇਰ ਸਤਿਗੁਰੂ ਮਹਾਰਾਜ ਨੇ ਦੱਸਿਆ ਵੀ ਇਹਦੀ ਉਮਰ ਜਿਹੜੀ ਆ 5120 ਸਾਲ ਦੀ ਆ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਉਮਰ ਦੱਸ ਰਹੇ ਆ, ਇਹ ਗੱਲ ਜਿਹੜੀ ਆ ਜੋਗੀ ਦੇ ਚੇਲੇ ਉੱਥੇ ਆ ਕੇ ਬਹਿ ਗਏ ਸੀਗੇ, ਉਹ ਵੀ ਸੁਣ ਰਹੇ ਆ। ਜਦੋਂ ਇਹ ਸਾਰੀ ਗੱਲ ਉਹਨਾਂ ਨੇ ਸੁਣ ਲਈ ਆ, ਚੇਲੇ ਹੈਰਾਨ ਹੋ ਗਏ ਆ। ਉਹਨਾਂ ਨੇ ਜਾ ਕੇ ਦੱਸਿਆ ਵੀ ਇਹਨਾਂ ਦੇ ਗੁਰੂ ਕੋਲ ਕੋਈ ਸ਼ਕਤੀ ਆ, ਉਹਨਾਂ ਨੇ ਤਾਂ ਤੁਹਾਡੀ ਉਮਰ ਵੀ ਦੱਸਤੀ ਵੀ ਇੰਨੀ ਉਮਰ ਆ ਤੁਹਾਡੀ। ਪਹਿਲਾਂ ਜੋਗੀ ਜਿਹੜਾ ਮਜ਼ਾਕ ਕਰਦਾ ਸੀ, ਮਹਾਰਾਜ ਸੱਚੇ ਪਾਤਸ਼ਾਹ ਜੀ ਬਾਰੇ ਮਖੌਲ ਉਡਾਉਂਦਾ ਸੀ, ਬਾਲਕ ਬਾਲਕ ਕਹਿੰਦਾ ਸੀਗਾ, ਉਹਨੂੰ ਅਚਰਜਤਾ ਹੋ ਗਈ, ਹੈਰਾਨ ਹੋ ਗਿਆ ਕਿ ਇਹਨਾਂ ਸਿੱਖਾਂ ਦੇ ਗੁਰੂ ਨੇ ਬੈਠੇ ਬੈਠੇ ਮੇਰੀ ਉਮਰ ਦੱਸਤੀ ਆ। ਫੇਰ ਉੱਠਿਆ, ਬਿਰਧ ਸੀਗਾ, ਹੱਥ ਵਿੱਚ ਸੋਟੀ ਲਈ ਆ। ਬਾਦਸ਼ਾਹ ਦਰਵੇਸ਼ guru gobind Singh ji ਮਹਾਰਾਜ ਜੀ ਦੇ ਦਰਸ਼ਨ ਕਰਨ ਲਈ ਤੁਰ ਪਿਆ। ਅੱਗੋਂ ਨਾ ਸਤਿਗੁਰੂ ਮਹਾਰਾਜ ਜੀ ਦਾ ਦੀਵਾਨ ਸਜਿਆ ਹੋਇਆ ਸੀਗਾ। ਉਹ ਦੀਵਾਨ ਦੇ ਵਿੱਚ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਹੋ ਰਿਹਾ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਸਰਵਣ ਕਰ ਰਹੇ ਆ। ਇੱਕ ਸਿੰਘ ਬਾਣੀ ਪੜ੍ਹ ਰਿਹਾ। ਨੇੜੇ ਪਹੁੰਚਿਆ, ਖੜਾ ਰਿਹਾ ਇਹ ਜੋਗੀ। ਸਤਿਗੁਰੂ ਜੀ ਨੇ ਬਚਨ ਕੀਤਾ, ਸਾਧੋ ਬੈਠ ਜਾਓ ਕਿਉਂ ਖਰਿਓ, ਸੁਣਤ ਪ੍ਰਣਾਮ ਗੁਰੂ ਕੋ ਕਰਿਓ। ਮਹਾਰਾਜ ਜੀ ਆਖਿਆ, ਜੋਗੀ ਜੀ ਬੈਠਣਾ ਕਰੋ, ਆਓ ਜੀ। ਸੰਗਤਾਂ ਦੇ ਵਿੱਚ ਮਹਾਤਮਾ ਜੀ ਸਿੰਘਾਂ ਨਾਲ ਮਿਲ ਕੇ ਬੈਠ ਗਏ ਆ। ਉੱਥੇ ਸਿੰਘ ਨੇ ਜਦੋਂ ਬਾਣੀ ਪੜ੍ਹੀ ਆ ਸ਼ੁੱਧ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ, ਇਹ ਜੋਗੀ ਨੇ ਬੜੇ ਪ੍ਰੇਮ ਨਾਲ ਸੁਣਿਆ। ਭੋਗ ਪਾਇਆ, ਸਮਾਪਤੀ ਦੀ ਅਰਦਾਸ ਕੀਤੀ ਗਈ ਆ। ਉਸੇ ਵੇਲੇ ਇਹਨੇ ਵੀ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਮੈਨੂੰ ਆਪਣੇ ਚਰਨਾਂ ਕਮਲਾਂ ਨਾਲ ਜੋੜ ਲਓ, ਮੈਨੂੰ ਆਪਣੀ ਸਿੱਖਿਆ ਦੇ ਕੇ ਸਿੱਖ ਬਣਾ ਲਓ, ਤੁਹਾਡੇ ਦਰਸ਼ਨਾਂ ਤੋਂ ਮੈਂ ਬਲਿਹਾਰ ਜਾਵਾਂ। ਕਿਉਂਕਿ ਗੁਰੂ ਸਾਹਿਬ ਜੀ ਦੇ ਜਦੋਂ ਦਰਸ਼ਨ ਕੀਤੇ ਨਾ, ਦਰਸ਼ਨ ਕਰਨ ਦੇ ਨਾਲ ਹੀ ਕਈ ਜਨਮਾਂ ਜਨਮਾਂ ਦੀ ਮੈਲ ਜਿਹੜੀ ਲੱਗੀ ਸੀ ਉਤਰ ਗਈ ਉਹ। ਕਿਉਂਕਿ ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ। ਜਦੋਂ ਮਹਾਰਾਜ ਜੀ ਨੂੰ ਇਸ ਤਰ੍ਹਾਂ ਆਖਿਆ, ਮੈਨੂੰ ਚਰਨਾਂ ਨਾਲ ਜੋੜ ਲਓ, ਮੈਨੂੰ ਸਿੱਖਿਆ ਦੇ ਦਿਓ, ਸਤਿਗੁਰੂ ਮਹਾਰਾਜ ਮੁਸਕਰਾਏ। ਹੱਸਦੇ ਹੋਇਆਂ ਨੇ ਮਹਾਰਾਜ ਨੇ ਬਚਨ ਕੀਤਾ, ਜੋਗੀ ਜੀ ਤੁਸੀਂ ਤਾਂ ਪਹਿਲਾਂ ਹੀ ਸਿੱਖ ਹੋ, ਤੁਸੀਂ ਮੋਕਸ਼ ਵਾਸਤੇ ਬਹੁਤ ਸਾਧਨ ਜਿਹੜੇ ਆ ਮੁਕਤੀ ਪ੍ਰਾਪਤ ਕਰਨ ਵਾਸਤੇ ਸਾਧੇ ਆ, ਬਹੁਤ ਦੇਰ ਲੰਮੀਆਂ ਸਮਾਧੀਆਂ ਲਾਉਣ ਵਾਲੇ ਹੋ। ਅਕਾਲ ਪੁਰਖ ਨੂੰ ਬੰਦਨਾ ਕਰੋ, ਸਾਨੂੰ ਮੱਥਾ ਨਾ ਟੇਕੋ। ਜਿਹਨੂੰ ਬੰਦਨਾ ਕਰਨ ਦੇ ਨਾਲ ਬੰਧਨ ਨਿਕੰਦਨ ਹੋ ਜਾਂਦੇ ਆ, ਭਾਵ ਨਾਸ ਹੋ ਜਾਂਦੇ ਆ। ਨਾਨਕ ਨਦਰੀ ਨਦਰ ਨਿਹਾਲ। ਸਤਿਗੁਰੂ ਮਹਾਰਾਜ ਨੇ ਇਸ ਤਰ੍ਹਾਂ ਕਿਰਪਾ ਕੀਤੀ। ਉਹ ਜੋਗੀ ਜਿਹਦੀ ਏਡੀ ਲੰਮੀ ਉਮਰ ਸੀਗੀ ਗੁਰਮੁਖ ਪਿਆਰਿਓ, ਉਹਦੇ ਹਿਰਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋਇਆ। ਬਹੁਤ ਲੰਮੀ ਉਮਰ ਸੀ ਇਹਦੀ, ਪਰ ਗਿਆਨ ਨਹੀਂ ਸੀ ਹੋਇਆ ਅਜੇ ਤੱਕ। ਦੇਖੋ ਜੀ, ਕਈ ਵਾਰੀ ਸਾਡੇ ਕੋਲ ਕੁਝ ਹੋਵੇ, ਅਸੀਂ ਬਹੁਤ ਕੁਝ hankar ਵਿੱਚ ਆ ਜਾਂਦੇ ਹਾਂ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਜਦੋਂ ਚੀਜ਼ ਖੁੱਸ ਜਾਂਦੀ ਹੈ ਉਦੋਂ ਰੋਣ ਲੱਗ ਜਾਂਦੇ ਹਾਂ। ਮਾਇਆ ਗਈ ਤਬ ਰੋਵਨ ਲਗਤ ਹੈ। ਸਾਡੇ ਹਾਸੇ, ਸਾਡੀਆਂ ਖੁਸ਼ੀਆਂ ਪੈਸੇ 'ਤੇ ਹੀ ਨਿਰਭਰ ਆ। ਜ਼ਿਆਦਾ ਪੈਸੇ ਬਣ ਗਏ ਸਾਨੂੰ ਖੁਸ਼ੀ ਹੋ ਜਾਂਦੀ ਆ, ਉਹ ਪੈਸੇ ਆ ਕਿਸੇ ਕਾਰਨ ਕਰਕੇ ਕਿਤੇ ਲੱਗ ਗਏ, ਅਸੀਂ ਉਦਾਸ ਹੋ ਜਾਂਦੇ ਹਾਂ। ਬਸ ਸਾਡੀਆਂ ਖੁਸ਼ੀਆਂ ਗਮੀਆਂ ਸਿਰਫ ਪੈਸੇ 'ਤੇ ਟਿਕੀਆਂ ਹੋਈਆਂ। ਤੇ ਦੇਖੋ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਸ ਤਰ੍ਹਾਂ ਜੋਗੀ ਨੂੰ ਗਿਆਨ ਦੇ ਰਹੇ ਆ ਵੀ ਤੁਹਾਡੀ ਉਮਰ ਵੀ ਹੋ ਗਈ 5120 ਸਾਲ, ਖੱਟਿਆ ਕੀ ਆ? ਬੰਦਾ ਸੋਚਦਾ ਮੇਰੀ ਉਮਰ ਹੋਰ ਵੱਧ ਜਾਵੇ, ਮੈਂ ਇਸ ਤਰ੍ਹਾਂ ਕਰੂੰਗਾ। ਸਾਰੇ ਕੰਮ ਹੀ ਬੰਦੇ ਤੋਂ ਹੋ ਜਾਂਦੇ ਆ, ਪਰ ਅਸਲ ਕੰਮ ਨਹੀਂ ਕਰਦਾ, ਨਾਮ ਨਹੀਂ ਬੰਦਾ ਜਪਦਾ। ਫਿਰ ਮਹਾਰਾਜ ਨੇ ਸਭ ਕੁਝ ਦੱਸਿਆ, ਉਮਰ ਵਧਾਉਣ ਦੇ ਨਾਲ ਜੋਗੀ ਜੀ ਕੀ ਹੋ ਜਾਵੇਗਾ ਜੇ ਬੰਦੇ ਨੂੰ ਗਿਆਨ ਨਾ ਹੋਵੇ। ਧਰੂ ਭਗਤ ਦੀ ਉਮਰ, ਭਗਤ ਪ੍ਰਹਿਲਾਦ ਜੀ ਦੀ ਉਮਰ ਬੜੀ ਛੋਟੀ ਸੀ, ਪਰ ਉਹਨਾਂ ਨੂੰ ਗਿਆਨ ਕਿੰਨਾ ਸੀਗਾ ਜੀ। ਇਸ ਤਰ੍ਹਾਂ ਮਹਾਰਾਜ ਜੀ ਨੇ ਜਦੋਂ ਬਚਨ ਕੀਤੇ ਨਾ, ਫਿਰ ਕਹਿਣ ਲੱਗਾ ਜੋਗੀ, ਮਹਾਰਾਜ ਉਮਰ ਤੁਹਾਡੀ ਇੰਨੀ ਕੁ, ਸੋਝੀ ਇੰਨੀ। ਇਹ ਸੁਣ ਕੇ ਮਹਾਰਾਜ ਕਹਿੰਦੇ, ਤੁਮ ਹੋ ਗੋਦੜਾ ਰਖਿਓ ਪੁਰਾਨਾ, ਪੋਸ਼ਿਸ਼ ਨਹੀਂ ਜਿਨ ਹੂੰ ਕਰ ਮੁਕਤੇ, ਪਾਵੈ ਸੋ ਪਹਿਰੇ ਏਗ ਸੁਹਾਵੈ। ਮਹਾਰਾਜ ਕਹਿੰਦੇ ਜੋਗੀ ਜੀ ਦੇਖੋ ਜੀ, ਜੋਗ ਦਾ ਭਾਵ ਤਾਂ ਹੁੰਦਾ ਵੀ ਨਾਮ ਦੇ ਨਾਲ ਜੁੜਨਾ, ਅੰਦਰੋਂ ਅਮੀਰ ਹੋਣਾ। ਸੋ ਇਹ ਤਿੰਨ ਤਰ੍ਹਾਂ ਦੇ ਜੋਗ ਹੁੰਦੇ ਆ, ਮੈਂ ਤੁਹਾਨੂੰ ਦੱਸਦਾ। ਮਹਾਰਾਜ ਨੇ ਫਿਰ ਗਿਆਨ ਬਖਸ਼ਿਆ, ਕਰਮ ਜੋਗ, ਭਗਤ ਜੋਗ, ਗਿਆਨ ਜੋਗ। ਕਰਮ ਨਿਤ, ਨਿਮਿਤ, ਪ੍ਰਚਾਚਿਤ ਤਿੰਨ ਪ੍ਰਕਾਰ ਦੇ ਹੁੰਦੇ ਅੱਗੇ। ਕਾਮਨਾ ਧਾਰ ਕੇ ਕਰਿਆ ਹੋਇਆ ਜਿਹੜਾ ਕਰਮ ਆ, ਉਹਦੇ ਵਿੱਚੋਂ ਕੀ ਮਿਲਦਾ ਵਾ? ਕਾਮਨਾ ਧਾਰ ਕੇ ਕੋਈ ਨਾਮ ਜਪ ਲਵੇ, ਉਹਨੂੰ ਕੀ ਮਿਲੇਗਾ? ਉਹ ਚੀਜ਼ ਤਾਂ ਮਿਲ ਜੂਗੀ, ਪਰ ਰੱਬ ਦੀ ਪ੍ਰਾਪਤੀ ਤਾਂ ਨਹੀਂ ਨਾ ਹੋਣੀ। ਕਈ ਵਾਰੀ ਸੰਗਤ ਜੀ ਆਪਾਂ ਵੀ ਪਾਠ ਪੜ੍ਹਨਾ ਹੁੰਦਾ, ਬਾਣੀ ਪੜ੍ਹਨੀ ਹੁੰਦੀ ਆ, ਪਹਿਲਾਂ ਹੀ ਆਪਾਂ ਕਹਿ ਦਿੰਦੇ ਹਾਂ ਆਹ ਚੀਜ਼ ਮੈਨੂੰ ਮਿਲੇ, ਮੈਂ ਇੰਨੇ ਪਾਠ ਕਰਾਂਗਾ। ਇਹ ਵੀ ਕੋਈ ਭਾਵਨਾ ਵਾਲੀ ਗੱਲ ਨਹੀਂ, ਅਸੀਂ ਮੰਗ ਦੇ ਨਾਲ ਜੁੜ ਗਏ, ਗੁਰੂ ਨਾਲ ਤਾਂ ਅਸੀਂ ਜੁੜ ਹੀ ਨਹੀਂ ਸਕਦੇ। ਮਹਾਰਾਜ ਨੇ ਇਸ ਤਰ੍ਹਾਂ ਹੀ ਉਹ ਭਾਸ਼ਾ ਵਿੱਚ ਜੋਗੀ ਜੀ ਨੂੰ ਸਾਰੀ ਗੱਲ ਸਮਝਾ ਦਿੱਤੀ ਕਿ ਇਸ ਤਰ੍ਹਾਂ ਨਹੀਂ ਕਰਨਾ, ਪਰਮੇਸ਼ਰ ਤੋਂ ਪਰਮੇਸ਼ਰ ਨੂੰ ਹੀ ਮੰਗਣਾ ਚਾਹੀਦਾ, ਨਾ ਕਿ ਉਮਰਾਂ ਵਧਾ ਲਈਏ। ਤੁਹਾਨੂੰ ਜਿੰਨੀ ਉਮਰ ਪਰਮਾਤਮਾ ਵੱਲੋਂ ਮਿਲੀ ਆ, ਜਿੰਨਾ ਸਭ ਕੁਝ ਲਿਖਿਆ ਦਿੱਤਾ ਪਰਮੇਸ਼ਰ ਨੇ, ਉੱਦਾਂ ਹੀ ਉਹਦੇ ਹੁਕਮ 'ਚ ਰਹਿਣਾ ਚਾਹੀਦਾ। ਤੇ ਕਈ ਵਾਰ ਮਹਾਰਾਜ ਕਹਿੰਦੇ ਜਿਹੜੇ ਜੋਗੀ ਹੁੰਦੇ ਆ, ਇਹ ਇਸ ਤਰ੍ਹਾਂ ਦੇ ਵੀ ਕਰਮ ਕਰਦੇ ਆ, ਨੇਤੀ ਧੋਤੀ, ਪ੍ਰਾਣਾਯਾਮ, ਯਮ ਨਿਯਮ, ਆਸਨ। ਮਹਾਰਾਜ ਨੇ ਸਾਰੇ ਯੋਗ ਦੇ ਅੰਗ ਦੱਸਤੇ ਸੀਗੇ ਵੀ ਜੋਗੀ ਕਈ ਵਾਰੀ ਨਾ ਰੋਗੀ ਹੋ ਕੇ ਛੇਤੀ ਮਰ ਜਾਂਦਾ, ਕਈ ਵਾਰੀ ਇਹ ਕਾਮਨਾ ਬਗੈਰ ਹੱਠ ਯੋਗ ਨਹੀਂ ਹੁੰਦਾ। ਫਿਰ ਬਹੁਤ ਤਰ੍ਹਾਂ ਦੇ ਯੋਗ ਆ, ਮਹਾਰਾਜ ਨੇ ਸਾਰੇ ਦੱਸਤੇ ਸੀ ਉੱਥੇ, ਯੋਗ ਦੇ ਅੰਗ ਹੁੰਦੇ ਆ। ਤਾਂ ਉਹ ਥੋੜ੍ਹੀ ਜਟਲ ਭਾਸ਼ਾ ਵਾ। ਮੈਂ ਆਪ ਜੀ ਨੂੰ ਇਸ ਤਰ੍ਹਾਂ ਕਹਿਣਾ ਚਾਹੁੰਦਾ ਵੀ ਗੁਰੂ ਜੀ ਨੇ ਸਾਰਾ ਯੋਗ ਦਾ ਗਿਆਨ ਜੋਗੀ ਦੇ ਸਾਹਮਣੇ ਰੱਖਤਾ, ਉਹਦਾ hankar ਟੁੱਟ ਗਿਆ। ਫਿਰ ਗੁਰੂ ਜੀ ਕਹਿੰਦੇ ਵੀ ਸਿੱਖਾਂ ਵਿੱਚ, ਸਿੰਘਾਂ ਵਿੱਚ ਤਾਂ ਭਗਤੀ ਦਾ ਮਾਰਗ ਹੀ ਆ। ਜਦੋਂ ਆਪਾਂ ਭਗਤੀ ਦੇ ਮਾਰਗ 'ਤੇ ਤੁਰਦੇ ਹਾਂ, ਰਾਜ ਵੀ, ਜੋਗ ਵੀ, ਸਭ ਕੁਝ ਬੰਦੇ ਨੂੰ ਮਿਲ ਜਾਂਦਾ ਹੈ। ਅੰਦਰੋਂ ਵੀ ਆਪਾਂ ਅਮੀਰ ਹੋ ਜਾਂਦੇ ਹਾਂ, ਬਾਹਰੋਂ ਵੀ ਕਿਰਤ ਕਰਕੇ ਅਮੀਰ ਹੁੰਦੇ ਹਾਂ। ਮਹਾਰਾਜ ਨੇ ਆਖਿਆ ਸੀ ਤਾਂ ਹੀ ਕਿਰਤ ਕਰਨੀ ਵੀ ਬੰਦਾ ਬਾਹਰੋਂ ਅਮੀਰ ਹੋਵੇ, ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪਵੇ। ਨਾਮ ਜਪ ਕੇ ਬੰਦਾ ਅੰਦਰੋਂ ਅਮੀਰ ਹੁੰਦਾ, ਉਹਦੇ ਵਿੱਚ ਅੰਦਰ ਗੁਣ ਪੈਦਾ ਹੁੰਦੇ ਆ। ਵੰਡ ਕੇ ਛਕਣ ਦੇ ਨਾਲ ਉਹਦਾ ਮਾਨਸਿਕ ਵਿਕਾਸ ਵੀ ਹੁੰਦਾ। ਸਰਬੱਤ ਦਾ ਭਲਾ ਸੋਚਣ ਨਾਲ ਨਜ਼ਰ ਜਿਹੜੀ ਆ ਸੁੱਚੀ ਹੁੰਦੀ ਆ, ਤੱਕਣੀ ਉੱਚੀ ਹੋ ਜਾਂਦੀ ਹੈ ਬੰਦੇ ਦੀ, ਸੋਚ ਗਹਿਰੀ ਹੋ ਜਾਂਦੀ ਆ। ਗੁਰੂ ਜੀ ਕਹਿੰਦੇ ਅਸੀਂ ਆਪਣੇ ਸਿੰਘਾਂ ਨੂੰ ਅੰਮ੍ਰਿਤ ਵੇਲੇ ਇਸ਼ਨਾਨ, ਸੰਤਾਂ ਦੀ ਸੇਵਾ ਕਰਨੀ, ਕਿਰਤ ਕਰਨੀ, ਇਹ ਚੀਜ਼ਾਂ ਸਿਖਾਈਆਂ ਨੇ। ਫਿਰ ਇਹਦੇ ਵਿੱਚ ਹੀ ਸਿੱਖ ਨੂੰ ਬੈਰਾਗ ਪੈਦਾ ਹੋ ਜਾਂਦਾ। ਬੈਰਾਗ ਇਉਂ ਪੈਦਾ ਹੋ ਜਾਂਦਾ ਵੀ ਮੈਂ ਕੇਵਲ ਇਹੀ ਕੰਮ ਨਹੀਂ ਕਰਨੇ, ਨਾਮ ਵੀ ਜਪਣਾ। ਗੁਰਸਿੱਖ ਨਾਮ ਜਦੋਂ ਜਪਦੇ ਆ, ਉਹਨਾਂ ਨੂੰ ਰਿੱਧੀਆਂ ਸਿੱਧੀਆਂ ਸਹਿਜੇ ਹੀ ਮਿਲ ਜਾਂਦੀਆਂ, ਭਾਵੇਂ ਉਹ ਇਹਨਾਂ ਨੂੰ ਵਰਤਣ ਭਾਵੇਂ ਨਾ ਵਰਤਣ। ਜੋਗੀ ਲੋਕ ਰਿੱਧੀਆਂ ਸਿੱਧੀਆਂ ਵਰਤਣ ਲੱਗ ਜਾਂਦੇ ਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਉਹ ਖੁਸ਼ਕ ਗਿਆਨ ਹੋ ਜਾਂਦਾ ਫਿਰ ਉਹਨਾਂ ਨੂੰ। ਇਹ ਤਾਂ ਜੀ ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੈ ਮਨ ਆਏ। ਰਿੱਧੀਆਂ ਸਿੱਧੀਆਂ ਨਾਮ ਨੂੰ ਵਸਣ ਨਹੀਂ ਦਿੰਦੀਆਂ। ਬੰਦੇ ਨੂੰ ਇਉਂ ਹੁੰਦਾ ਵੀ ਅੱਜ ਮੈਂ ਆਹ ਕੰਮ ਕਰ ਲਾਂ, ਕੱਲ੍ਹ ਨੂੰ ਫਿਰ ਦੂਜਾ ਕੰਮ ਕਰ ਲੂੰਗਾ। ਫਿਰ ਹੌਲੀ ਹੌਲੀ ਇਨਸਾਨ ਨੂੰ ਇਹ ਇੱਕ ਤਰ੍ਹਾਂ ਦੀ ਚੇਸ਼ਟਾ ਲੱਗ ਜਾਂਦੀ ਆ ਵੀ ਮੈਂ ਉਹ ਕਰ ਲਾਂ, ਇਸ ਤਰ੍ਹਾਂ ਕਰ ਲਾਂ। ਗੁਰੂ ਸਾਹਿਬ ਜੀ ਕਹਿੰਦੇ ਪ੍ਰੇਮਾ ਭਗਤੀ ਸਹਿਜ ਗਿਆਨ, ਇਹੀ ਬੰਦੇ ਦਾ ਕਲਿਆਣਕਾਰੀ ਕਰਦੀ ਆ। ਨਾਮ ਸਿਮਰਨ ਜਪਣਾ, ਵਾਹਿਗੁਰੂ ਦਾ ਭਾਉ ਰੱਖਣਾ। ਇਸ ਤਰ੍ਹਾਂ ਗੁਰੂ ਜੀ ਨੇ ਜਦੋਂ ਗਿਆਨ ਦੇ ਦਿੱਤਾ, ਜੋਗੀ ਜੀ ਬਹੁਤ ਜ਼ਿਆਦਾ ਖੁਸ਼ ਹੋ ਗਏ ਆ, ਗਿਆਨ ਪ੍ਰਾਪਤ ਹੋ ਗਿਆ ਉਹਨਾਂ ਨੂੰ। ਫਿਰ ਉਦੋਂ ਸਿੱਖਾਂ ਨੇ ਜੋਗੀ ਨੂੰ ਪੁੱਛਿਆ ਵੀ ਇੰਨੀ ਵੱਡੀ ਉਮਰ ਤੁਹਾਡੀ, ਵੀ ਸੰਸਾਰ ਦੇ ਵਿੱਚ ਕੋਈ ਅਦਲਾ ਬਦਲੀ ਦੀ ਗੱਲ ਸੁਣਾਓ, ਵੀ ਕੀ ਅਦਲ ਬਦਲ ਹੋਈ ਆ, ਕੀ ਦੇਖਿਆ ਤੁਸੀਂ, ਇੰਨੀ ਉਮਰ ਤਾਂ ਤੁਸੀਂ ਭੋਗ ਲਈ ਆ, ਗੱਲ ਵੀ ਕੋਈ ਸੁਣਾ ਦਿਓ ਜੀ। ਤਾਂ ਜੋਗੀ ਬੋਲਿਆ ਵੀ ਮੇਰੇ ਦੇਖਦੇ ਦੇਖਦੇ ਬਹੁਤ ਪਲਟੇ ਆ ਗਏ ਆ, ਇੱਥੇ ਬਾਦਸ਼ਾਹ ਰਾਜੇ, ਵੱਡੇ ਵੱਡੇ ਮਹਾਰਾਜੇ ਵੀ ਹੋਏ ਆ, ਕਈ ਵਾਰੀ ਸੰਘਣੀ ਆਬਾਦੀ ਹੋਈ ਆ, ਕਈ ਵਾਰੀ ਮੈਂ ਉਜਾੜ ਦੇਖੀ ਆ। ਜੋਗੀ ਕਹਿੰਦਾ ਵੀ ਇੱਕ ਵਾਰ ਮੈਂ 100 ਸਾਲ ਬਾਅਦ ਸਮਾਧੀ ਖੋਲ੍ਹ ਕੇ ਵੇਖਿਆ ਸੀਗਾ ਵੀ ਸਮਾਧੀ ਖੁੱਲ੍ਹੀ ਮੇਰੀ। 100-100 ਸਾਲ ਸਾਹ ਰੋਕ ਲੈਂਦੇ ਸੀਗੇ, ਮੈਂ ਤੁਹਾਨੂੰ ਦੱਸਿਆ ਤਾਂ ਹੈ ਜੀ, ਇਸ ਤਰ੍ਹਾਂ ਵੀ ਹੋ ਜਾਂਦਾ ਸੀ। ਹੁਣ ਤੁਸੀਂ ਇਹ ਚੀਜ਼ਾਂ ਮੰਨਣੀਆਂ ਨਹੀਂ ਮੈਨੂੰ ਪਤਾ, ਕਿਉਂਕਿ ਅੱਜ ਤੋਂ ਕਈ ਸਾਲ ਬਾਅਦ ਜਦੋਂ ਆਪਾਂ ਕਿਹਾ ਕਰਾਂਗੇ ਨਾ ਆਪਣੀਆਂ ਪੀੜ੍ਹੀਆਂ ਨੂੰ ਵੀ ਬੰਦੇ ਦੀ ਉਮਰ 100 ਸਾਲ ਹੁੰਦੀ ਸੀ, ਉਹਨਾਂ ਨੇ ਮੰਨਿਆ ਨਹੀਂ ਕਰਨਾ। ਜਿਸ ਹਿਸਾਬ ਦੇ ਨਾਲ ਬਿਮਾਰੀਆਂ ਵੱਧ ਰਹੀਆਂ, ਉਮਰ ਘਟ ਰਹੀ ਆ, ਆਉਣ ਵਾਲੀਆਂ ਪੀੜ੍ਹੀਆਂ ਅੱਜ ਤੋਂ 100 ਸਾਲ ਬਾਅਦ ਕਿਵੇਂ ਮੰਨ ਜਾਣਗੇ ਵੀ ਬੰਦੇ ਦੀ ਉਮਰ 100 ਸਾਲ ਹੁੰਦੀ ਸੀ? ਉਹਨਾਂ ਨਹੀਂ ਮੰਨਣਾ। ਜਿਹਨੇ ਨਹੀਂ ਮੰਨਣਾ ਉਹਨੇ ਨਹੀਂ ਮੰਨਣਾ। ਇਸ ਤਰ੍ਹਾਂ ਧੱਕੇ ਨਾਲ ਕਿਸੇ ਨੂੰ ਮਨਾਇਆ ਵੀ ਨਹੀਂ ਜਾ ਸਕਦਾ। ਬਾਕੀ ਲੋਕਾਂ ਨੂੰ ਖੁਸ਼ ਕਰਨ ਦੇ ਨਾਲ ਬੰਦਾ ਕਦੇ ਮੁਕਤ ਨਹੀਂ ਹੁੰਦਾ। ਰਹੋ ਵਿਚਾਰ। ਉਹ ਜੋਗੀ ਕਹਿਣ ਲੱਗਾ, ਜਦੋਂ ਮੈਂ 100 ਸਾਲ ਬਾਅਦ ਸਮਾਧੀ ਖੋਲ੍ਹੀ ਆ ਗੁਰੂ ਕੇ ਸਿੰਘੋ, ਤਾਂ ਉਦੋਂ ਕੀ ਹੋਇਆ, ਕੋਈ ਇਸਤਰੀ, ਪੁਰਸ਼, ਪਸ਼ੂ, ਪੰਛੀ ਨਜ਼ਰ ਨਹੀਂ ਆਇਆ ਮੈਨੂੰ। ਇੱਕ ਮੁਰਦੇ ਦੀ ਸ਼ਕਲ ਦਾ ਬੰਦਾ ਬਸ ਮਿਲਿਆ, ਮਰਿਆ ਪਿਆ ਸੀ ਬਿਲਕੁਲ, ਵੀ ਜਿਹਦੀਆਂ ਹੱਡੀਆਂ ਦਿਸ ਰਹੀਆਂ ਸੀ। ਜਿਹਨੂੰ ਪੁੱਛਿਆ ਭਾਈ ਕੀ ਗੱਲ ਹੋ ਗਈ, ਕੋਈ ਬਸਤੀ ਨਜ਼ਰ ਨਹੀਂ ਆਉਂਦੀ। ਉਹ ਕਹਿਣ ਲੱਗਾ ਜੀ ਕਾਲ ਪੈ ਗਿਆ।
12 ਸਾਲ ਤੋਂ ਮੀਂਹ ਨਹੀਂ ਪਿਆ, ਪਸ਼ੂ ਪੰਛੀ ਮਨੁੱਖ ਭੁੱਖੇ ਮਰ ਗਏ ਆ, ਕੁਝ ਆ ਇਲਾਕਾ ਛੱਡ ਗਏ ਆ। ਹੁਣ 12 ਸਾਲਾਂ ਬਾਅਦ ਇੱਥੇ ਵਰਸ਼ਾ ਹੋਈ ਆ, ਟਾਵੇਂ ਟਾਵੇਂ ਬੰਦੇ ਆਉਂਦੇ ਆ। ਇਸ ਤਰ੍ਹਾਂ ਦੇ ਪਲਟੇ ਉਹ ਜੋਗੀ ਜੀ ਕਹਿੰਦੇ ਮੈਂ ਬੜੇ ਦੇਖੇ ਆ। ਕਬ ਕੈਸੇ ਕਬ ਕਸੇ ਸਮੇਂ, ਜਗ ਮੈਂ ਕਰੇ ਬਿਲੋਕਨ ਹਵੇਂ, ਸੁਣ ਗੁਰ ਖੁਸ਼ੀ ਸਾਧ ਪਰ ਕਰੀ, ਗਰਬਾਦਕ ਦੁਬਦਾ ਉਰ ਹਰੀ। ਕਵੀ ਸੰਤੋਖ ਸਿੰਘ ਜੀ ਲਿਖਦੇ ਆ, ਮਹਾਰਾਜ ਜੀ ਫਿਰ ਕਹਿੰਦੇ ਨਿਰਗੁਣ ਹਰੀਆ ਸਰਗੁਣ ਧਰੀਆ, ਅਨਕ ਕੁਠਰੀਆ ਭਿੰਨ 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 ਕਰੀਆ, ਵਿੱਚ ਮਨ ਕੁਟ ਵਰੀਆ। ਮਹਾਰਾਜ ਜੀ ਕਹਿੰਦੇ ਦੇਖੋ ਜੋਗੀ ਜੀ, ਤੁਸੀਂ ਆਹ ਚੀਜ਼ਾਂ ਛੱਡੋ, ਸਿਮਰਨ ਦੇ ਲੜ ਲੱਗੋ। ਹੁਣ ਗੁਰੂ ਸਾਹਿਬ ਜੀ ਕਹਿੰਦੇ ਜੋ ਹੋ ਗਿਆ ਹੋ ਗਿਆ, ਬੜੇ ਪਲਟੇ ਦੇਖੇ ਆ, ਪਰ ਅਸਲ ਗੱਲ ਤਾਂ ਆਪਣੇ ਮਨ ਨੂੰ ਪਲਟਾਉਣ ਦੀ ਆ ਨਾ, ਅਸਲ ਜਿੱਤ ਤਾਂ ਆਪਣੇ ਮਨ ਨੂੰ ਜਿੱਤਣ ਦੀ ਆ। ਹਰੀ ਨੇ ਜੋ ਆ ਨਿਰਗੁਣ ਸਰੂਪ ਧਾਰਨ ਕੀਤਾ ਵਾ, ਉਹਦੇ ਵਿੱਚ ਅਨੇਕਾਂ ਹੀ ਕੋਠੀਆਂ ਦੇਹਾਂ ਨੇ, ਆਂਡਿਆਂ ਤੋਂ ਪੈਦਾ ਹੋਣ ਵਾਲੇ ਜੀਵ ਆ। ਆਂਡਿਆਂ ਤੋਂ ਜਿਵੇਂ ਆਪਾਂ ਵੇਖਦੇ ਹਾਂ ਜੀਵ ਪੈਦਾ ਹੁੰਦੇ ਆ, ਜੇਰ ਤੋਂ ਪੈਦਾ ਹੁੰਦੇ ਆ, ਸੇਤਜ ਮੁੜਕੇ ਤੋਂ ਪੈਦਾ ਹੁੰਦੇ ਆ, ਕਈ ਆ ਜੂਆਂ ਚੰਮ ਜੂਆਂ ਆ ਮੁੜਕੇ ਤੋਂ ਪੈਦਾ ਹੁੰਦੀਆਂ, ਉਤਭੁਜ ਧਰਤੀ ਚੋਂ ਚੀਜ਼ਾਂ ਉੱਗਦੀਆਂ। ਮਹਾਰਾਜ ਕਹਿੰਦੇ ਇਸ ਤਰ੍ਹਾਂ ਨਾ ਉਹ ਵਾਹਿਗੁਰੂ ਪਰਮੇਸ਼ਰ ਜਿਹੜਾ ਹੈ ਉਹ ਮਾਲਕ ਆ ਇਹਨਾਂ ਚੀਜ਼ਾਂ ਦਾ। ਆ ਖਾਣੀਆਂ ਆਂਡਿਆਂ ਚੋਂ ਪੈਦਾ ਹੋਣ ਵਾਲੇ ਜੀਵ, ਜੇਰ ਚੋਂ, ਮੁੜਕੇ ਚੋਂ, ਪਸੀਨੇ ਚੋਂ, ਧਰਤੀ ਚੋਂ ਉੱਗਣ ਵਾਲੇ ਸਾਰੇ ਉਹਦੇ ਹੁਕਮ 'ਚ ਹੀ ਆ। ਨਿਜ ਮੰਦਰ ਪ੍ਰਿਆ ਤਾਂ ਆਨੰਦ ਕਰੀਆ, ਨਹਿ ਮਰੀਆ ਨਹਿ ਜਰੀਆ। ਤਾਂ ਉਹ ਪਿਆਰੇ ਵਾਹਿਗੁਰੂ ਦਾ ਇਹ ਨਿੱਜ ਸਰੂਪ ਜਿਹੜਾ ਮਨੁੱਖਾ ਦੇਹ ਦੇ ਅੰਦਰ ਆ ਨਾ, ਤੇ ਉਹ ਨਾ ਮਰਦਾ ਵਾ, ਨਾ ਅੱਗ ਵਿੱਚ ਸੜਦਾ ਵਾ, ਨਾ ਬੁੱਢਾ ਹੁੰਦਾ ਵਾ। ਉਹ ਅਕਾਲ ਪੁਰਖ ਦੇ ਨਾਲ ਤੁਸੀਂ ਜੁੜਨਾ ਕਰੋ ਜੀ। ਕਿਰਤਨ ਜੁਰੀਆ ਬਹੁ ਵਿਧ ਫਿਰੀਆ, ਪਰ ਕੋ ਹਿਰੀਆ ਬਿਖ ਨਾ ਕਰੀਆ। ਜਿਹੜੇ ਰੱਬ ਨਾਲੋਂ ਟੁੱਟ ਜਾਂਦੇ ਆ ਉਹ ਫਿਰ ਜੂਨਾਂ ਵਿੱਚ ਫਿਰਦੇ ਰਹਿੰਦੇ ਆ। ਇਸ ਕਰਕੇ ਮਹਾਰਾਜ ਜੀ ਨੇ ਬਹੁਤ ਪਿਆਰ ਨਾਲ ਜੋਗੀ ਜੀ ਨੂੰ ਸਮਝਾਇਆ। ਜੋਗੀ ਜੀ ਸੁਣਦੇ ਜਾਂਦੇ ਆ। ਫਿਰ ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕਦਮਾਂ ਉੱਪਰ ਮਸਤਕ ਰੱਖਿਆ ਤੇ ਫਿਰ ਉਹ ਜੂਨਾਂ ਤੋਂ ਮੁਕਤ ਹੋ ਗਿਆ। ਉਹ ਜੋਗੀ ਜਿਹਨੂੰ ਮੁਕਤੀ ਨਹੀਂ ਸੀ ਮਿਲਦੀ ਗੁਰਮੁਖ ਪਿਆਰਿਓ, ਬੜੀ ਲੰਮੀ ਉਮਰ ਸੀਗੀ ਉਹਦੀ, 5120 ਸਾਲ, ਮੁਕਤ ਨਹੀਂ ਸੀ ਹੋ ਪਾ ਰਿਹਾ। ਅੱਜ ਸਾਧੂਆਂ ਦੇ ਸੰਗ ਹੋ ਗਿਆ। ਗੁਰੂ ਮਹਾਰਾਜ ਨੇ ਐਸੀ ਕਿਰਪਾ ਕਰ ਦਿੱਤੀ, ਜੂਨਾਂ ਤੋਂ ਮੁਕਤ ਹੋ ਗਿਆ। ਤਾਂ ਜੋਗੀ ਦਾ ਉਧਾਰ ਕੀਤਾ। ਲੰਮੀ ਉਮਰ ਵਾਲਾ ਜੋਗੀ ਸੀਗਾ ਇਹ। ਤਾਂ ਕਹਿਣਾ ਪਵੇਗਾ ਉਮਰ ਜਿੰਨੀ ਮਰਜ਼ੀ ਬੰਦੇ ਦੀ ਲੰਮੀ ਹੋਵੇ, ਪਰ ਜਦੋਂ ਤੱਕ ਉਹ ਆਪਣੇ ਗੁਰੂ ਨਾਲ ਨਹੀਂ ਜੁੜਦਾ ਉਹਦੀ ਮੁਕਤੀ ਨਹੀਂ ਹੋ ਸਕਦੀ। ਅਬ ਸਾਧੂ ਸੰਗ ਪਰੀਆ, ਹਰ ਦੁਆਰੈ ਖਰੀਆ, ਦਰਸ਼ਨ ਕਰੀਆ, ਨਾਨਕ ਗੁਰ ਮਿਰੀਆ, ਬਹੁਰ ਨ ਫਿਰੀਆ। ਜਿਹਨੇ ਵੀ ਹਰੀ ਦਾ ਦਰਸ਼ਨ ਕੀਤਾ ਉਹ ਮੁੜ ਕੇ ਆ ਜੂਨਾਂ ਵਿੱਚ ਨਹੀਂ ਆਉਂਦਾ ਗੁਰਮੁਖ ਹੋ। ਸੋ ਇਹ katha ਸਾਹਿਬ ਕਮਾਲ guru gobind Singh ji ਮਹਾਰਾਜ ਦੀ ਹੈ। ਕਿਸ ਤਰ੍ਹਾਂ ਗੁਰੂ ਜੀ ਨੇ ਉਹ ਜੋਗੀ ਜੋ ਵਿਚਾਰਾ ਬਹੁਤ ਲੰਮੇ ਸਮੇਂ ਤੋਂ ਫਿਰ ਰਿਹਾ ਸੀਗਾ, ਭਟਕਣਾ ਸੀਗੀ ਤੇ ਉਹਨੂੰ ਹਉਮੈ ਵੀ ਸੀਗੀ, ਰੋਗ ਲੱਗਾ ਸੀਗਾ, ਉਹ ਵੀ ਉਹਦਾ ਦੂਰ ਕਰ ਦਿੱਤਾ ਮਹਾਰਾਜ ਨੇ। ਫਿਰ ਉਹਦੇ ਚੇਲੇ ਵੀ ਸਿੱਖ ਬਣ ਗਏ, ਉਹ ਆਪ ਵੀ ਉਹਦੀ ਮੁਕਤੀ ਹੋ ਗਈ। ਸਤਿਗੁਰੂ ਮਹਾਰਾਜ ਇਸ ਤਰ੍ਹਾਂ ਭਾਈ ਸੰਸਾਰ ਦੇ ਵਿੱਚ ਵਿਚਰੇ ਆ। ਸੋ ਸਾਨੂੰ ਉਹਨਾਂ ਦੇ ਦੱਸੇ ਹੋਏ 52 ਬਚਨ ਜਿਹੜੇ ਆ ਹਰ ਰੋਜ਼ ਹੀ ਪੜ੍ਹਨੇ ਚਾਹੀਦੇ ਆ ਵੀ ਮਹਾਰਾਜ ਨੇ ਕਿੰਨੇ ਬਚਨ ਦਿੱਤੇ ਆ, ਕਿੰਨੇ ਅਸੀਂ ਉਹਨਾਂ ਵਿੱਚੋਂ ਕਮਾ ਲਏ ਨੇ, ਕਿੰਨੇ ਅਸੀਂ ਛੱਡ ਦਿੱਤੇ ਆ, ਕਿਉਂ ਨਹੀਂ ਕਮਾ ਪਾ ਰਹੇ। ਤਾਂ ਉਹ 52 ਬਚਨਾਂ ਨੂੰ ਰੋਜ਼-ਰੋਜ਼ ਕਿਰਤ ਧਰਮ ਦੀ ਕਰਨੀ, ਸਹੁੰ ਖਾਣ ਵਾਲੇ ਤੇ ਇਤਬਾਰ ਨਹੀਂ ਕਰਨਾ, ਬਲ ਬੁੱਧੀ ਦਾ ਦਾਤਾ ਕੇਵਲ ਅਕਾਲ ਪੁਰਖ ਨੂੰ ਹੀ ਜਾਣਨਾ, ਗੁਰਬਾਣੀ ਕੰਠ ਕਰਨੀ, ਚੰਗੀਆਂ ਕਿਤਾਬਾਂ ਪੜ੍ਹਨੀਆਂ, ਸ਼ਰਾਬ ਨਹੀਂ ਪੀਣੀ, ਇਹ ਚੁਗਲੀ ਕਰਕੇ ਕਿਸੇ ਦਾ ਕੰਮ ਨਹੀਂ ਵਿਗਾੜਨਾ। ਇਹ 52 ਬਚਨ ਆ ਜਿਹੜੇ, ਇਹ ਮੈਂ ਵੀ ਥੋੜ੍ਹੇ ਜਿਹੇ ਬਚਨ ਆਪ ਜੀ ਨੂੰ ਸਰਵਣ ਕਰਵਾਏ ਆ ਉਹਦੇ ਵਿੱਚੋਂ, ਤਾਂ ਜ਼ਰੂਰ ਭਾਈ ਤੁਸੀਂ ਇਹ ਸਰਵਣ ਕਰੋ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਨ। ਸਤਿਗੁਰੂ ਦੀ ਸ਼ਾਨ ਬੜੀ ਉੱਚੀ ਹੈ। ਅੰਮ੍ਰਿਤ ਛਕੋ ਭਾਈ, ਸਿੰਘ ਸਜੋ। katha ਵਿਚਾਰਦਿਆਂ ਇੱਕ ਨਹੀਂ ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਬਖਸ਼ਿੰਦ ਪਿਤਾ ਹਨ, ਬਖਸ਼ ਲੈਣ ਜੀ, ਬਖਸ਼ ਲੈਣ। ਆਓ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।